ਕੱਲ ਸ਼ਾਮ Ferozepur ਤੋਂ ਚਾਰ ਸਕੂਲੀ ਬੱਚਿਆਂ ਸਮੇਤ ਛੇ ਲੋਕ ਜਿਹੜੇ ਆ ਉਹ ਅਚਾਨਕ ਲਾਪਤਾ ਹੋ ਗਏ ਸਨ, ਜਿਸ ਤੋਂ ਬਾਅਦ ਮਾਪਿਆਂ ਦਾ ਰੋ ਰੋ ਬੁਰਾ ਹਾਲ ਸੀਗਾ ਤੇ ਮਾਪਿਆਂ ਵੱਲੋਂ ਮੰਗ ਕੀਤੀ ਜਾ ਰਹੀ ਸੀ ਕਿ ਉਹਨਾਂ ਬੱਚਿਆਂ ਦੀ ਜਿਹੜੀ ਭਾਲ ਆ ਉਹ ਕੀਤੀ ਜਾਵੇ, ਕਿਉਂਕਿ ਸਕੂਲੀ ਬੱਚੇ ਸੀਗੇ ਤੇ ਮਾਪਿਆਂ ਦਾ ਰੋ ਰੋ ਬੁਰਾ ਹਾਲ ਸੀਗਾ। ਤਾਂ ਇਸ ਮਾਮਲੇ ਨੂੰ ਗੰਭੀਰਤਾ ਨਾਲ ਲੈਂਦਿਆਂ ਹੋਇਆਂ ਜਦ ਇਹ ਮਾਮਲਾ ਜਿਹੜਾ Ferozepur ਪੁਲਿਸ ਦੇ ਧਿਆਨ ਵਿੱਚ ਆਇਆ ਤਾਂ ਪੁਲਿਸ ਨੇ ਅਲੱਗ-ਅਲੱਗ ਟੀਮਾਂ ਬਣਾ ਕੇ ਬੱਚਿਆਂ ਦੀ ਭਾਲ ਜਿਹੜੀ ਆ ਉਹ ਸ਼ੁਰੂ ਕਰ ਦਿੱਤੀ ਸੀ ਤੇ ਅੱਜ ਉਹ ਬੱਚੇ ਜਿਹੜੇ ਆ ਉਹ ਮਿਲ ਚੁੱਕੇ ਆ, ਜਿਨ੍ਹਾਂ ਨੂੰ ਅ, ਮਾਪਿਆਂ ਦੇ ਹਵਾਲੇ ਜਿਹੜਾ ਉਹ ਕੀਤਾ ਗਿਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਤਸਵੀਰਾਂ Ferozepur ਦੇ ਥਾਣਾ ਸਦਰ ਦੀਆਂ ਹਨ, ਜਿੱਥੇ ਅ, ਬਰਾਮਦ ਹੋਏ ਬੱਚਿਆਂ ਨੂੰ ਮਾਪਿਆਂ ਦੇ ਹਵਾਲੇ ਜਿਹੜਾ ਉਹ ਕੀਤਾ ਜਾ ਰਿਹਾ। ਤੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਇਸ ਗੱਲ ਦੀ ਹਾਲੇ ਪੁਸ਼ਟੀ ਜਿਹੜੀ ਆ ਉਹ ਨਹੀਂ ਹੋਈ ਕਿ ਆਖਰ ਇਹ ਬੱਚੇ ਕਿੱਥੇ ਸੀਗੇ ਜਾਂ ਕਿੱਥੋਂ ਮਿਲੇ ਆ, ਇਹ ਹਜੇ ਜਾਂਚ ਦਾ ਜਿਹੜਾ ਵਿਸ਼ਾ। ਤਾਂ ਇਸ ਪੂਰੇ ਮਾਮਲੇ ਤੇ ਡੀਐਸਪੀ ਸੁਖਵਿੰਦਰ ਸਿੰਘ ਦਾ ਹੋਰ ਕੀ ਕੁਝ ਕਹਿਣਾ ਹੈ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਅ, ਬੱਚੇ ਮਿਸਿੰਗ ਸੀਗੇ ਸੀ ਸਰ, ਛੇ ਜਣੇ ਦੱਸੇ ਜਾ ਰਹੇ ਸੀਗੇ ਸਰ, ਇਹ ਅ, ਕੀ ਸਰ ਇਹ ਮਸਲਾ ਸੀ?
ਇਹ ਕੱਲ ਬੱਚੇ ਸੀਗੇ, ਇਹਨਾਂ ਦੇ ਨਾਲ ਇੱਕ ਏਜਡ ਬੰਦਾ ਸੀ, ਨਾਲ ਇਹ ਚਾਰ ਬੱਚੇ ਸੀਗੇ ਜਿਹੜੇ ਕਿ ਸਤਾਰਾਂ ਅਠਾਰਾਂ ਸਾਲ ਦੀ ਉਮਰ ਦੇ ਸੀਗੇ। ਇਹ ਥੋੜ੍ਹੇ ਜਿਹੇ ਮਿਸਿੰਗ ਸੀ ਘਰੋਂ, ਇਹਨਾਂ ਦੇ ਫੋਨ ਆਫ ਸੀ, ਜਿਹੜੇ ਹੁਣ ਤੱਕ ਅਸੀਂ ਟੈਕਨੀਕਲ ਟੀਮਾਂ ਤੇ ਸਾਰਿਆਂ ਦੀ ਮਦਦ ਲਈ ਤੇ ਬੜੀ ਚੰਗੀ ਗੱਲ ਹੈ ਕਿ ਬੱਚੇ ਸਾਰੇ ਇਕੱਠੇ ਹੀ ਸੀ ਔਰ ਬੱਚੇ ਸਾਰੇ ਆਪਦੇ ਘਰੇ ਆ ਗਏ ਆ।
ਅ, ਸਰ, ਇੱਕ ਹੋਰ ਵੀ ਦੱਸਿਆ ਜਾ ਰਿਹਾ ਸੀਗਾ ਇਹ, ਅ, ਕਿ ਛੇਵਾਂ ਜਿਹੜਾ ਉਹ ਕੋਈ ਹੋਰ ਮੈਟਰ ਸੀਗਾ?
ਉਹ ਅਲੱਗ ਮੈਟਰ ਹੈ ਜੀ, ਉਹ ਤਾਂ ਅ, ਕ੍ਰਿਸ਼ਨਾ ਦਾ ਲੜਕਾ ਸੀ, ਉਹਦੇ ਤੇ ਤਾਂ ਕੋਈ ਜੋ ਪਤਾ ਲੱਗਿਆ ਵੀ ਕਿਸੇ ਥਾਣੇ ਦੇ ਵਿੱਚ ਕੋਈ ਐਨਡੀਪੀਐਸ ਦਾ ਪਰਚਾ ਦਰਜ ਹੈ।